ਵਿੱਚ ਨਿਬੇੜਿਆ, ਸਾਰੀ ਸੰਗਤ ਦੀ ਤਸੱਲੀ ਨਾਲ ਕਰਿਆ ਸਾਰਾ ਕੰਮ, ਸਾਰਿਆਂ ਨੇ ਮਿਲ ਕੇ ਗੱਲ ਕਰੀ ਹੈ। ਜਿਹੜਾ ਲਾਲ ਇੱਟਾਂ ਲੱਗੀਆਂ ਨੇ, ਉੱਤੇ ਵਾਲਪੇਪਰ ਲਾਇਆ ਜਾਊਗਾ। ਚਲੋ ਪਹਿਲਾਂ ਸਾਡੀ ਗੱਲ ਹੋਈ ਤੇ ਅੱਧ ਦੀ ਜੀ, ਉਹ ਵੀ ਅਸੀਂ ਨੇ ਨਿਬੇੜਤੀ ਵੀ ਸਾਰੇ ਤੇ ਲਾ ਦਾਂਗੇ। ਉਦੋਂ ਬਾਅਦ ਚ ਬਾਬਾ ਜੀ ਨੂੰ 1 ਮਹੀਨੇ ਦਾ ਟਾਈਮ ਦਿੱਤਾ, ਅਗਲੀ ਸੰਗਰਾਂਦ ਤੱਕ ਦਾ। ਉਹ ਉਹਦੀ ਖੁਸ਼ੀ ਹੋਊਗੀ, ਪਹਿਲਾਂ ਜਾਣਾ ਨਾ ਜਾਣਾ, ਚਲੋ ਟਾਈਮ ਸੰਗਤ ਨੇ ਦੇਤਾ ਉਹਨੂੰ, ਬਾਬੇ ਨੂੰ ਉਹ ਜਾਇਆ ਜਾਊਗਾ। ਉਦੋਂ ਬਾਅਦ ਚ ਜੀ ਆਪਾਂ ਉਹਦੇ ਵਾਲਪੇਪਰ ਵੀ ਲਾਵਾਂਗੇ। ਜਿਹੜਾ ਨਿਸ਼ਾਨ ਸਾਹਿਬ ਲਾਉਣਾ, ਉੱਥੇ 5-6 ਫੁੱਟ ਢਾਹ ਕੇ ਪੁਰਾਣਾ ਗੁਰੂ ਘਰ, ਉਹਦਾ ਨਿਸ਼ਾਨ ਸਾਹਿਬ ਵੀ ਲਵਾਵਾਂਗੇ। ਰਹਿ ਗਈ ਗੱਲ ਪਾਲਕੀ ਦੀ, ਪਾਲਕੀ ਦਾ ਕਮਰਾ ਉੱਥੇ ਸਕੂਲ ਅਸੀਂ ਨੇ ਵਿੱਚ ਰਲਾਇਆ ਜੀ, ਉਹ ਸਕੂਲ ਦੇ ਵਿੱਚ ਪਾਲਕੀ ਦਾ ਕਮਰਾ ਵੀ ਬਣਾਵਾਂਗੇ। ਸਾਰੇ ਸੰਗਤਾਂ ਨੂੰ ਬੇਨਤੀ ਕਰਦਾ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਬਾਹਰੋਂ ਜਥੇਬੰਦੀਆਂ ਆਉਣਗੀਆਂ, ਉਹ ਸਾਡੇ ਪਿੰਡ ਦੇ ਵਿੱਚ ਨਾ ਆਉਣ ਦੀ ਖੇਚਲਾ ਕਰਨ। ਸਾਡਾ ਬਹਿ ਕੇ ਸਾਰਾ ਪਰਿਵਾਰ ਦਾ ਮਸਲਾ ਸੀ ਸਾਡੇ ਸਾਰੇ, ਅਸੀਂ ਪਿੰਡ ਖੜਿਆ, ਨਗਰ ਖੜਿਆ। ਚਲੋ ਜਿੱਥੋਂ ਮਰਜ਼ੀ ਗਲਤੀ ਹੋਈ ਨਾ ਹੋਈ ਜੀ, ਉਹ ਬਾਬੇ ਤੋਂ ਵੀ ਹੋਈ, ਸਾਤੋਂ ਹੋਈ, ਜਿਹਤੋਂ ਮਰਜ਼ੀ ਹੋਈ ਜੀ, ਉਹ ਤਾਂ ਛੱਡੋ ਤੁਸੀਂ ਹੁਣ ਗੱਲ ਵੀ ਇਹ ਕੋਈ ਵੀ ਜਥੇਬੰਦੀ ਸਾਡੇ ਪਿੰਡ 'ਚ ਪਹੁੰਚੇ ਨਾ। ਅਸੀਂ ਆਪਦਾ ਪਰਿਵਾਰਕ ਮਸਲਾ ਸਾਰਾ ਹੱਲ ਕਰ ਲਿਆ ਸਰਦਾਰ ਜੀ ਦੇ ਸਹਿਯੋਗ ਨਾਲ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।